ਸੋ ਅੱਜ ਮੋਗੇ ਦੇ ਵਿੱਚ ਤਰਕਸ਼ੀਲ ਸੁਸਾਇਟੀ ਭਾਰਤ ਰਜਿਸਟਰਡ ਦੀ ਪੰਜਾਬ ਲੈਵਲ ਦੀ ਮੀਟਿੰਗ ਸੀਗੀ ਔਰ ਮੀਟਿੰਗ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਵਿਚਾਰ ਵਟਾਂਦਰਾ ਕਰ ਰਹੇ ਹਾਂ। ਸੋ ਮੈਂ ਰੱਲਾ ਜੀ ਅੱਗੇ ਬੇਨਤੀ ਕਰਾਂਗਾ ਕਿ ਤਰਕਸ਼ੀਲ ਸੋਚ ਜ਼ਿੰਦਗੀ ਵਿੱਚ ਕਿੰਨੀ ਜ਼ਰੂਰੀ ਹੈ, ਇਹਦੇ ਬਾਰੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਆ ਉਹਨਾਂ ਨਾਲ ਵਿਚਾਰ ਵਟਾਂਦਰਾ ਕਰੋ।
ਗੁਰਨਾਮ ਜੀ, ਤਰਕਸ਼ੀਲ ਸੋਚ ਦਾ ਧਾਰਨੀ ਹੋਣਾ ਹਰੇਕ ਮਨੁੱਖ ਦੇ ਲਈ ਅਤੀ ਜ਼ਰੂਰੀ ਹੈ ਅਤੇ ਅੰਧ ਵਿਸ਼ਵਾਸੀ ਬੰਦਾ ਜਿਹੜਾ ਹੈਗਾ ਕਦੇ ਵੀ ਜ਼ਿੰਦਗੀ ਦੇ ਇੱਕ ਕਦਮ ਵੀ ਨਹੀਂ ਉਹ ਪੁੱਟ ਸਕਦਾ ਸਹੀ। ਜ਼ਿੰਦਗੀ ਦੇ ਹਰ ਮੋੜ ਦੇ ਉੱਤੇ ਅੰਧ ਵਿਸ਼ਵਾਸੀ ਮਨੁੱਖ ਜਿਹੜਾ ਧੋਖਾ ਖਾਂਦਾ, ਘਾਟਾ ਖਾਂਦਾ ਅਤੇ ਖੂਹ ਦੇ ਡੱਡੂ ਵਾਂਗੂ ਉੱਥੇ ਹੀ ਉਹ ਗੇੜੇ ਕੱਢਦਾ ਕੱਢਦਾ ਆਪਣੀ ਜ਼ਿੰਦਗੀ ਪੂਰੀ ਕਰ ਜਾਂਦਾ ਅਤੇ ਆਪਣੇ ਕਰਮਾਂ ਨੂੰ ਰੋਂਦਾ ਰਹਿੰਦਾ। ਵਿਗਿਆਨਕ ਸੋਚ ਦਾ ਧਾਰਨੀ ਹੋਣਾ ਅਤੀ ਜ਼ਰੂਰੀ ਹੈ, ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਸਕੂਲਾਂ ਅਤੇ ਕਾਲਜਾਂ ਵਿੱਚ ਵਿੱਚ ਵਿਗਿਆਨ ਤਾਂ ਪੜ੍ਹਾਈ ਜਾਂਦੀ ਹੈ, ਲੇਕਿਨ ਵਿਗਿਆਨਕ ਦ੍ਰਿਸ਼ਟੀਕੋਣ ਪ੍ਰਫੁੱਲਤ ਨਹੀਂ ਕੀਤਾ ਜਾਂਦਾ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਈ Science ਪੜ੍ਹਾਉਣ ਵਾਲੇ, ਵਿਗਿਆਨ ਪੜ੍ਹਾਉਣ ਵਾਲੇ ਜਿਹੜੇ ਅਧਿਆਪਕ ਹੁੰਦੇ ਨੇ, ਉਹ ਚਾਹੇ ਸਕੂਲਾਂ ਦੇ ਵਿੱਚ ਹੋਣ, ਕਾਲਜਾਂ ਦੇ ਵਿੱਚ ਹੋਣ, ਯੂਨੀਵਰਸਿਟੀਆਂ ਦੇ ਵਿੱਚ ਹੋਣ, ਜੇ ਉਹੀ ਵਹਿਮਾਂ ਭਰਮਾਂ ਦੇ ਵਿੱਚ ਡੁੱਬੇ ਹੋਏ ਨੇ ਤਾਂ ਉਹ ਵਿਦਿਆਰਥੀਆਂ ਦੇ ਵਿੱਚ ਵਿਗਿਆਨਕ ਦ੍ਰਿਸ਼ਟੀਕੋਣ ਪ੍ਰਫੁੱਲਤ ਨਹੀਂ ਕਰ ਸਕਦੇ ਹੈਗੇ। ਉਹ ਡਿਗਰੀਆਂ ਵਾਲੇ, ਮੈਂ ਉਹਨਾਂ ਨੂੰ ਅਨਪੜ੍ਹ ਕਹਿਣਾ ਚਾਹੁੰਦਾ, ਜਿਨ੍ਹਾਂ ਕੋਲ ਡਿਗਰੀਆਂ ਹੈਗੀਆਂ, ਐਮ ਐਸ ਸੀ ਹੋਣਗੇ, ਪੀ ਐਚ ਡੀ ਹੋਣਗੇ, ਡਾਕਟਰ ਹੋਣਗੇ, ਉਹ ਬਹੁਤ ਕੁਛ ਹੋ ਸਕਦੇ ਆ। ਉਹ ਤਾਂ ਇੱਕ ਮੈਨੂੰ ਐਉਂ ਲੱਗਦਾ ਕਿ ਰੱਟਾ ਮਾਰਨ ਦਾ ਉਹਨਾਂ ਦਾ ਟੈਸਟ ਹੈ ਇੱਕ, ਕਿ ਜਿਹੜਾ ਬੰਦਾ ਵੱਧ ਰੱਟਾ ਮਾਰ ਸਕਦਾ ਉਹ ਵੱਡੀ ਡਿਗਰੀ ਲੈ ਜਾਂਦਾ। ਜਿਹੜਾ ਬੰਦਾ ਰੱਟਾ ਨਹੀਂ ਮਾਰ ਸਕਦਾ ਹੈਗਾ, ਉਹਦੇ 'ਚ ਸਮਰੱਥਾ ਨਹੀਂ ਰੱਟਾ ਮਾਰਨ ਦੀ, ਉਹ ਬੰਦੇ ਕੋਲ ਡਿਗਰੀ ਛੋਟੀ ਹੋ ਸਕਦੀ ਹੈ। ਅਤੇ ਇਸ ਕਰਕੇ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿ ਬਾਬਾ ਨਾਨਕ ਹੈ ਜਿਹੜੇ ਸਾਡੇ ਗੁਰੂ ਨਾਨਕ ਦੇਵ ਜੀ ਹੈ, ਉਹਨਾਂ ਕੋਲ ਮੇਰੇ ਖਿਆਲ ਕੋਈ ਅਕੈਡਮਿਕ ਜਿਹਨੂੰ ਕੁਆਲੀਫਿਕੇਸ਼ਨ ਕਹਿੰਦੇ ਉਹਨਾਂ ਕੋਲ ਕੋਈ ਨਹੀਂ, ਲੇਕਿਨ ਉਹ ਗੁਰੂ ਦਾ ਦਰਜਾ ਹਾਸਲ ਇਸ ਕਰਕੇ ਕਰ ਗਏ ਕਿ ਉਹਨਾਂ ਕੋਲ ਵਿਸ਼ਾਲ ਗਿਆਨ ਦਾ ਭੰਡਾਰ ਅਤੇ ਜ਼ਿੰਦਗੀ ਪ੍ਰਤੀ ਉਹਨਾਂ ਦਾ ਦ੍ਰਿਸ਼ਟੀਕੋਣ ਸੀ ਜਿਹੜਾ ਉਹ ਸਾਫ਼ ਸੀਗਾ। ਇਸ ਕਰਕੇ ਡਿਗਰੀਆਂ ਨਾਲ ਇਹਦਾ ਸੰਬੰਧ ਕੋਈ ਨਹੀਂ। ਅਤੇ ਜਿਹੜੇ ਡਿਗਰੀਆਂ ਵਾਲੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਬੈਠੇ ਹੋਏ ਵਿਦਵਾਨ ਕਹਾਉਂਦੇ ਆ ਨਾ ਆਪਣੇ ਆਪ ਨੂੰ, ਉਹ ਉਹ ਉਹਦਾ ਵੀ ਇੱਕ ਇਹ ਦੁਖਾਂਤ ਹੈ ਸਾਡਾ ਕਿ ਇਹ ਇਹ ਜਿਹੜਾ ਠੀਕ ਪਾਸੇ ਨਹੀਂ ਜਾ ਰਹੀ ਸਾਡੀ ਜਿਹੜੀ ਐਜੂਕੇਸ਼ਨ ਹੈ। ਅਤੇ ਹੁਣ ਅਸੀਂ ਡਿਗਰੀਆਂ ਵਾਲੇ ਅਨਪੜ੍ਹ ਪੈਦਾ ਕਰ ਰਹੇ ਹਾਂ ਬਹੁਤੇ, ਡਿਗਰੀਆਂ ਵੱਡੀਆਂ ਵੱਡੀਆਂ ਲਈ ਫਿਰਦੇ ਹਾਂ ਲੇਕਿਨ ਹੈ ਅਨਪੜ੍ਹ। ਅਤੇ ਜੇ ਉੱਥੇ ਵੀ ਅਸੀਂ ਉਹ ਨੱਕ ਰਗੜੀ ਜਾਂਦੇ ਐਵੇਂ। ਮੈਂ ਦੇਖਦਾ, ਮੈਂ ਖੁਦ ਅਧਿਆਪਕ ਰਿਹਾ, ਮੈਂ ਬੱਚਿਆਂ ਨੂੰ ਪੁੱਛਦਾ ਹੁੰਦਾ ਸੀਗਾ ਕਿ ਜਦੋਂ ਪੇਪਰਾਂ ਦੇ ਦਿਨ ਆਉਂਦੇ ਆ ਉਦੋਂ ਡੱਬੇ ਸੁੱਕਣੇ ਸ਼ੁਰੂ ਕਰ ਦਿੰਦੇ ਨੇ, ਬਾਬਾ ਤੇਰੇ ਡੱਬਾ ਚੜਾਵਾਂਗੇ ਮਠਿਆਈ ਦਾ, ਨੰਬਰ ਆ ਜਾਣ ਇੰਨੇ। ਪਹਿਲਾਂ ਨੰਬਰਾਂ ਨਾਲ ਕੀ ਸੰਬੰਧ ਆ ਵੀ ਇਹਦਾ, ਕਿਹੜੇ ਬੱਚੇ ਨੇ ਕਿੰਨੀ ਤਿਆਰੀ ਕੀਤੀ ਹੈ, ਕਿਵੇਂ ਉਹਨੇ ਆਪਣਾ ਕੁਐਸਚਨ ਪੇਪਰ ਅਟੈਂਪਟ ਕੀਤਾ ਹੈਗਾ, ਕਿਹੜੇ ਢੰਗ ਨਾਲ ਕੀਤਾ, ਕੀ ਉਹਦੀ ਵਿਧੀ ਹੈਗੀ ਹੈ, ਕਿੰਨੀ ਕੁ ਉਹਦੀ ਤਿਆਰੀ ਸੀਗੀ। ਨੰਬਰ ਤਾਂ ਤਾਂ ਆਉਣੇ ਹੈ, ਡੱਬੇ ਨੇ ਤਾਂ ਨੰਬਰ ਦਵਾਉਣੇ ਨਹੀਂ ਹੈਗੇ। ਜੇ ਡੱਬਿਆਂ ਨਾਲ ਹੀ ਨੰਬਰ ਆਉਂਦੇ ਹੁੰਦੇ, ਮੈਨੂੰ ਇਸ ਗੱਲ ਦਾ ਪਤਾ ਕਿ ਜਿਹੜੇ ਬਾਬੇ ਨੂੰ ਡੱਬੇ ਚੜ੍ਹਾਈ ਜਾਂਦੇ ਨੇ ਬਹੁਤੇ ਆ ਪੁੱਛਾਂ ਦੇ ਨਾਲੇ ਬਾਬੇ ਬੈਠੇ, ਉਹ ਖੁਦ ਅਨਪੜ੍ਹ ਹੁੰਦੇ ਨੇਗੇ, ਉਹ ਤੁਹਾਨੂੰ ਕਿੱਥੋਂ ਐਮਫਿਲ ਕਰਾ ਦੇਣਗੇ, ਕਿੱਥੋਂ ਪੀ ਐਚ ਡੀ ਕਰਾ ਦੇਣਗੇ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਵਿਗਿਆਨਕ ਦ੍ਰਿਸ਼ਟੀਕੋਣ ਦਾ ਹੋਣਾ ਅਤੀ ਜ਼ਰੂਰੀ ਹੈ ਜੇ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਹੈ। ਅਤੇ ਜਦੋਂ ਬੰਦਾ ਵਿਗਿਆਨਕ ਦ੍ਰਿਸ਼ਟੀਕੋਣ ਦਾ ਧਾਰਨੀ ਬਣ ਜਾਂਦਾ ਨਾ, ਮੈਨੂੰ ਇਉਂ ਲੱਗਦਾ ਇੱਕ ਤਾਂ ਅਸੀਂ ਆਜ਼ਾਦੀ ਲਈ ਹੈ ਅੰਗਰੇਜ਼ਾਂ ਤੋਂ ਉੱਨੀ ਸੌ ਸੰਤਾਲੀ ਦੇ ਵਿੱਚ, ਉਹ ਤਾਂ ਛੋਟੀ ਆਜ਼ਾਦੀ ਸੀ, ਲੇਕਿਨ ਜਦੋਂ ਬੰਦਾ ਦਿਮਾਗੀ ਤੌਰ 'ਤੇ ਆਜ਼ਾਦ ਹੋ ਜਾਂਦਾ ਹੈ, ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲ ਜਾਂਦਾ, ਜ਼ਿੰਦਗੀ ਜਿਉਣ ਦਾ ਫਿਰ ਆਨੰਦ ਹੀ ਵੱਖਰਾ ਹੁੰਦਾ ਜਿਹੜਾ ਬੰਦਾ ਵਿਗਿਆਨਕ ਸੋਚ ਦਾ ਧਾਰਨੀ ਹੁੰਦਾ। ਅੰਧ ਵਿਸ਼ਵਾਸੀ ਬੰਦਾ ਤਾਂ ਗੁਲਾਮ ਹੁੰਦਾ ਇੱਕ ਵਿਚਾਰਧਾਰਾ ਦਾ ਉਹ ਗੁਲਾਮ ਹੈ ਉਹ। ਲੇਕਿਨ ਜਿਹੜਾ ਵਿਗਿਆਨਕ ਸੋਚ ਵਾਲਾ ਹੈਗਾ, ਤਰਕਸ਼ੀਲ ਸੋਚ ਵਾਲਾ ਬੰਦਾ ਹੈਗਾ, ਉਹ ਆਜ਼ਾਦ ਹੁੰਦਾ ਪੰਛੀ, ਉਹ ਬੜੀ ਆਨੰਦਦਾਇਕ ਜ਼ਿੰਦਗੀ ਜਿਉਂਦਾ। ਉਹਨੂੰ ਕਦੇ ਇੱਕ ਤਾਂ ਕੋਈ ਦੁਸ਼ਮਣ ਹੀ ਨਹੀਂ ਲੱਗਦਾ, ਉਹਨੂੰ ਬੇਗਾਨਾ ਨਹੀਂ ਲੱਗਦਾ ਕੋਈ। ਇੱਥੇ ਤਾਂ ਹਿੰਦੂ ਸਿੱਖ 'ਚ ਹੀ ਅਸੀਂ ਉਲਝੇ ਪਏ ਹਾਂ ਹਲੇ ਤੱਕ, ਇੱਕੀਵੀਂ ਸਦੀ ਆ ਗਈ ਹੈ। ਇਸ ਕਰਕੇ ਵਿਗਿਆਨਕ ਸੋਚ ਦਾ ਜ਼ਿੰਦਗੀ ਦੇ ਵਿੱਚ ਪੈਰ ਪੈਰ 'ਤੇ ਹੋਣਾ ਬਹੁਤ ਜ਼ਰੂਰੀ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦਾ।
ਸੋ ਜ਼ਿੰਦਗੀ ਦੇ ਵਿੱਚ ਵਿਗਿਆਨਕ ਸੋਚ ਦਾ ਪੈਰ ਪੈਰ 'ਤੇ ਹੋਣਾ ਬਹੁਤ ਜ਼ਰੂਰੀ ਹੈ। ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ Megh Raj Ralla ਜੀ, ਜਿਹੜੇ ਸਾਡੇ ਸਟੇਟ ਪ੍ਰਧਾਨ ਹੈ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। Thank you.